ਆਪਣੀਆਂ ਵਾਰਾਂ ਦੇ ਵਿੱਚ ਭਾਈ ਗੁਰਦਾਸ ਜੀ ਲਿਖਦੇ ਨੇ, ਜਦੋਂ ਬਾਬਾ ਨਾਨਕ ਮੱਕਾ ਮਦੀਨਾ ਗਏ ਸੀ, ਉਸ ਟਾਈਮ ਉਹਨਾਂ ਦੇ ਕੋਲ ਜੋ ਪੋਥੀ ਸੀ, ਉਸ ਵੱਲ ਇਸ਼ਾਰਾ ਕਰਕੇ ਕਾਜ਼ੀਆਂ ਨੇ ਪੁੱਛਿਆ ਸੀ, ਬਾਬਾ ਪੁੱਛਣ ਫੋਲ ਕਿਤਾਬ ਨੂੰ, ਹਿੰਦੂ ਵੱਡਾ ਕਿ ਮੁਸਲਮਾਨ? ਮਨ ਦੇ ਵਿੱਚ ਭਾਵਨਾ ਸੀ ਕਿ ਬਾਬਾ, ਜਿਸ ਖਿੱਤੇ ਵਿੱਚੋਂ ਤੁਸੀਂ ਆਏ ਹੋ, ਉਸ ਖਿੱਤੇ ਵਿੱਚ ਸਾਡੇ ਧਰਮ ਤੋਂ ਦੂਸਰੇ ਧਰਮ ਦੇ ਲੋਕ ਰਹਿੰਦੇ ਨੇ, ਤੇ ਤੁਸੀਂ ਕੰਪੇਅਰ ਕਰਕੇ ਦੱਸੋ ਕਿ ਮਜ਼ਹਬ ਕਿਹੜਾ ਉੱਤਮ, ਇਸਲਾਮ ਉੱਤਮ ਜਾਂ ਉਹ ਉੱਤਮ? ਬਾਬੇ ਨਾਨਕ ਨੇ ਜੋ ਸ਼ਬਦ ਵਰਤੇ, ਉਹਨੂੰ ਭਾਈ ਗੁਰਦਾਸ ਜੀ ਨੇ ਕਲਮ ਬੰਦ ਕੀਤਾ। ਕਾਜੀ ਪੁੱਛਦੇ, ਬਾਬਾ ਪੁੱਛਣ ਫੋਲ ਕਿਤਾਬ ਨੂੰ, ਹਿੰਦੂ ਵੱਡਾ ਕਿ ਮੁਸਲਮਾਨੋਈ? ਬਾਬਾ ਆਖੇ ਕਾਜੀਆ, ਸੁਭ ਅਮਲਾਂ ਬਾਝੋਂ ਦੋਨੋਂ ਰੋਈ। ਗੱਲ ਤੇਰੀ ਬੰਦਿਆ ਅਮਲ ਦੀ ਹੈ, ਗੱਲ ਤੇਰੀ ਜੀਵਨ ਜਾਂਚ ਦੀ ਹੈ। ਜੇ ਚੰਗੀ ਜੀਵਨ ਜਾਂਚ ਜਿਉਣੀ ਨਾ ਕਿਸੇ ਧਰਮੀ ਰਹਿਬਰ ਤੋਂ, ਤੇਰੀ ਸਪਿਰਚੁਅਲ ਬੁੱਕ, ਤੇਰੀ ਕਿਤਾਬ, ਤੇਰੇ ਗ੍ਰੰਥ 'ਚ ਲਿਖਿਆ ਗਿਆਨ ਤੇਰੀ ਜ਼ਿੰਦਗੀ ਦਾ ਹਿੱਸਾ ਨਹੀਂ ਬਣਿਆ, ਉਸ ਨੂੰ ਸਮਝ ਕੇ, ਪੜ੍ਹ ਕੇ ਆਪਣੀ ਜ਼ਿੰਦਗੀ 'ਚ ਲਾਗੂ ਨਾ ਕੀਤਾ, ਤਾਂ ਜਨਮ ਕਿਤੇ ਵੀ ਲਿਆ, ਪੈਦਾ ਕਿਤੇ ਵੀ ਹੋਇਆ, ਇਹ ਗੱਲ ਮਾਇਨੇ ਨਹੀਂ ਰੱਖਦੀ। ਜੇ ਚੰਗੀ ਜੀਵਨ ਜਾਂਚ ਜਿਉਣੀ ਨਹੀਂ ਸਿੱਖ ਸਕਿਆ, ਤਾਂ ਫਿਰ ਮਨੁੱਖ ਨਹੀਂ। ਬਾਣੀ ਅਨੁਸਾਰ ਕਰਤੂਤ ਪਸ਼ੂ ਕੀ, ਮਾਨਸ ਜਾਤ ਲੋਕ ਪਚਾਰਾ ਕਰੈ ਦਿਨ ਰਾਤ।